ਸੋ ਦੋਸਤੋ ਸਤ ਸ੍ਰੀ ਅਕਾਲ ਜੀ ਸੋ ਇੱਕ ਸਟੋਰੀ ਹੈ ਛੋਟੀ ਜੀ ਤਿੰਨ ਚਾਰ ਮਿੰਟਾਂ ਦੀ ਉਧਰ ਨਾਲ ਸਾਂਝੀ ਕਰਨ ਲੱਗਿਆ ਚੰਗੀ ਲੱਗੇ ਤਾਂ ਅੱਗੇ ਜਰੂਰ ਸ਼ੇਅਰ ਕਰ ਦਿਓ ਇੱਕ ਐਂਬੂਲੈਂਸ ਕੋਨੇ ਦੀ 11 ਵਜੇ ਆ ਕੇ ਹਸਪੀਟਲ ਦੇ ਬਾਹਰ ਖੜਦੀ ਹੈ ਸਟ੍ਰੀਚਰ ਤੇ ਇੱਕ ਸੋਹਣੇ ਸੁਨੱਖੇ ਮੁੰਡੇ ਨੂੰ ਪਾ ਕੇ ਉਹਦੇ ਨਾਲ-ਨਾਲ ਉਹਦਾ ਪਿਓ ਭੱਜਾ ਜਾ ਰਿਹਾ ਪਿੱਛੇ ਮਾਂ ਖੁੱਲੇ ਵਾਲਾਂ ਦੇ ਵਿੱਚ ਭੱਜੀ ਜਾ ਰਹੀ ਹੈ ਤੇ ਇੱਕ ਝੁਰੜੀਆਂ ਵਾਲੇ ਹੱਥਾਂ ਦੇ ਵਿੱਚ ਦਾਦੀ ਆ ਜਿਹੜੀ ਉਹ ਝੋਲਾ ਫੜੀ ਮਗਰ-ਮਗਰ ਭੱਜੀ ਆ ਰਹੀ ਹੈ ਪਿੰਡ ਦੇ ਤਿੰਨ ਚਾਰ ਮੁੰਡੇ ਹੋਰ ਪਿੱਛੇ ਜਿਹੜੇ ਨਾਲ ਬੰਦੇ ਆ ਉਹ ਵੀ ਤੁਰੇ ਆ ਰਹੇ ਆ ਉਸ ਸਟ੍ਰੀਟਰ ਬਿਲਕੁਲ ਸਿੱਧਾ ਜਾ ਕੇ ਐਮਰਜੈਂਸੀ ਵਾਰਡ ਦੇ ਵਿੱਚ ਲੈ ਜਾਂਦੇ ਐਮਰਜੈਂਸੀ ਦੇ ਵਿੱਚ ਡਾਕਟਰ ਉਹਨਾਂ ਨੂੰ ਲੈ ਕੇ ਅੰਦਰ ਚਲੇ ਜਾਂਦਾ ਤੇ ਅੰਦਰ ਇੱਕ ਸੋਹਣਾ ਸੁਨੱਖਾ 6 ਫੁੱਟ ਗੱਭਰੂ ਜਵਾਨ ਮਸ਼ੀਨਾਂ ਦੇ ਨਾਲ ਜੋੜ ਲਿਆ ਜਾਂਦਾ ਕੁਝ ਇੱਕ ਪਾਈਪਾਂ ਪਾ ਕੇ ਅੰਦਰ ਕੁਝ ਇੱਕ ਜਿਹੜਾ ਲਿਕਵਿਡ ਆ ਉਹ ਅੰਦਰ ਪਾਇਆ ਜਾਂਦਾ ਕੁਝ ਇੱਕ ਲਿਕਵਿਡ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ ਪਰ ਗੱਲ ਇੱਕ ਇਹ ਆ ਕਿ ਉਹ ਡਾਕਟਰ ਬਹੁਤ ਕੁਝ ਪੁੱਛਣ ਦੀ ਕੋਸ਼ਿਸ਼ ਕਰਦਾ ਕਿ ਇਹਨੇ ਖਾਦਾ ਕੀ ਆ ਪਿਓ ਬਹੁਤ ਵਾਰ ਪੁੱਛਣ ਦੀ ਕੋਸ਼ਿਸ਼ ਕਰਦਾ ਕਿ ਪੁੱਤ ਇੱਕ ਵਾਰ ਦੱਸ ਦੇ ਤੂੰ ਖਾਦਾ ਕੀ ਆ ਤੈਨੂੰ ਡਾਕਟਰ ਬਚਾਰੂਗਾ ਪਰ ਪੁੱਤ ਜਿਵੇਂ ਮਰਨ ਦੀ ਸੋਈ ਖਾਲੀ ਹ ਜਿਵੇਂ ਮੌਤ ਨੂੰ ਸਹਰਾਣੇ ਤੇ ਲਈ ਖੜਾ ਹੁੰਦਾ ਕੁਝ ਵੀ ਨਹੀਂ ਦੱਸਦਾ ਪਿਓ ਕਦੇ ਬਾਰ-ਬਾਰ ਪੁੱਛਦਾ ਪੁੱਤ ਇੱਕ ਵਾਰ ਦੱਸ ਦੇ ਡਾਕਟਰ ਤੈਨੂੰ ਬਚਾ ਲਵੇਗਾ ਮਾਂ ਰੱਬ ਦਾ ਵਾਸਤਾ ਦੇਖ ਕੇ ਕੋਸ਼ਿਸ਼ ਕਰਦੀ ਆ ਕਿ ਇੱਕ ਵਾਰ ਦੱਸ ਦੇ ਤੈਨੂੰ ਬਚਾ ਸਕਦਾ ਪਿਓ ਕਦੇ ਭੱਜ-ਭੱਜ ਕੇ ਵੀ ਪੈਂਦਾ ਵੇ ਇੱਕ ਵਾਰ ਤਾਂ ਦੱਸ ਦੇ ਤੂੰ ਖਾਦਾ ਕੀ ਰੱਖਾ ਮੁੰਡਾ ਇੱਕੋ ਗੱਲ ਬਾਹਰ ਮਾਰਦੇ ਜਾਂਦਾ ਬਾਪੂ ਮੈਂ ਕੁਝ ਨਹੀਂ ਕਰਦਾ ਬਾਪੂ ਮੈਂ ਕੁਝ ਸੋ ਡਾਕਟਰ ਅੰਦਰ ਜਾਂਦਾ ਬਾਹਰ ਆ ਕੇ ਉਹਨਾਂ ਦੇ ਰਿਸ਼ਤੇਦਾਰ ਨੂੰ ਇੱਕ ਪਾਸੇ ਲਿਆ ਜਾਂਦਾ ਤੇ ਇੱਕੋ ਗੱਲ ਕਹਿੰਦਾ ਕਿ ਸਾਡੇ ਬਸੋਂ ਬਾਹਰ ਦੀ ਗੱਲ ਆ ਪਰਮਾਤਮਾ ਚਾਹੇ ਤਾਂ ਇਹਦੀ ਜਾਨ ਬਚਦੀ ਇਹਨਾਂ ਨੂੰ ਉਹਦਾ ਮੁੰਡਾ ਫਿਰ ਇੱਕ ਆਉਂਦਾ ਵਾਪਸ ਤੇ ਹਸਪੀਟਲ ਦੇ ਵਿੱਚ ਆ ਕੇ ਮਾਪਿਓ ਨੂੰ ਦੱਸਦਾ ਕਿ ਅੱਜ ਇਹ ਮੇਰੇ ਕੋਲ ਗਿਆ ਸੀ ਇਹ ਅਸਲ ਦੇ ਵਿੱਚ ਕਿਸੇ ਕੁੜੀ ਨੂੰ ਪਿਆਰ ਕਰਦਾ ਉਹਦੇ ਨਾਲ ਫੋਨ ਤੇ ਸੀ ਉਹਦੇ ਮਿੰਨਤਾਂ ਕਰ ਰਿਹਾ ਸੀ ਤੇ ਉਹਨੇ ਇੰਨੀ ਗੱਲ ਕਹਿ ਕੇ ਕਿ ਇਹਦਾ ਫੋਨ ਰਖਤਾ ਕਿ ਮੈਂ ਹੁਣ ਤੇਰੇ ਨਾਲ ਗੱਲ ਨਹੀਂ ਕਰ ਸਕਦੀ ਕਿਉਂਕਿ ਮੇਰਾ ਰਿਸ਼ਤਾ ਬਾਹਰਲੇ ਦੇਸ਼ ਦੇ ਵਿੱਚ ਹੋ ਚੁੱਕਿਆ ਇਨੇ ਬਹੁਤ ਲੜਾਈ ਕੀਤੀ ਬਹੁਤ ਮਿੰਨਤਾਂ ਕੀਤੀਆਂ ਕਿ ਮੈਂ ਇਕਲੌਤਾ ਮੁੰਡਾ ਸਾਰੀ ਜ਼ਮੀਨ ਜਾਇਦਤ ਵੇਚ ਕੇ ਵੀ ਆਪਾਂ ਬਾਹਰ ਜਾ ਸਕਦੇ ਆ ਮੈਂ ਦਰਨ ਨਾਲ ਵਿਆਹ ਕਰਾਉਣਾ ਚਾਹੁੰਦਾ ਪਰ ਉਹਨੇ ਫੋਨ ਪਟਕ ਦੇਣੇ ਰੱਖਤਾ ਇਹ ਰੋਂਦਾ ਰੋਂਦਾ ਮੇਰੇ ਕੋਲ ਆਇਆ ਮੈਂ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਮਿੱਤਰਾਂ ਜ਼ਿੰਦਗੀ ਬਹੁਤ ਬਾਕੀ ਪਈ ਆ ਬਹੁਤ ਕੁਝ ਹੁੰਦਾ ਪਰ ਨਹੀਂ ਮੈਂ ਇਹਨੂੰ 8:00 ਵਜੇ ਘਰ ਛੱਡ ਗਿਆ ਜਦ ਘਰ ਬੜਿਆ ਤੇ ਮਾਂ ਨੇ ਬੜੇ ਪਿਆਰ ਨਾਲ ਪੁੱਛਿਆ ਕਿ ਪੁੱਤ ਤੈਨੂੰ ਸਰੋਂ ਦਾ ਸਾਗ ਬਹੁਤ ਪਸੰਦ ਆ ਅੱਜ ਮੈਂ ਤੇਰੀ ਪਸੰਦ ਦਾ ਸਾਗ ਬਣਾਇਆ ਗੰਦਲਾਂ ਵਾਲਾ ਆਪ ਤੋੜ ਕੇ ਲਿਆਇਆ ਕੰਮ ਆਜ ਮੈਨੂੰ ਭੁੱਖ ਨਹੀਂ ਮੈਂ ਬੰਦੇ ਦਾ ਦੇ ਘਰੋਂ ਹੀ ਖਾ ਕੇ ਆਇਆ ਕਹਿ ਕੇ ਇੱਕ ਛੋਟੀ ਜੀ ਡੱਬੀ ਚਾਕੇ ਚਵਾਰੇ ਦੇ ਵਿੱਚ ਚੜ ਜਾਂਦਾ ਤੇ ਪੌਣੇ 10 ਵਜੇ ਦੀ ਗੱਲ ਆ ਉਹ ਡੱਬੀ ਆ ਛੋਟੀ ਜੀ ਉਹਨੇ ਬਹੁਤ ਮੋਹ ਲਾੜ ਤੇ ਪਿਆਰ ਨਾਲ ਪਾਲੀ ਹੋਈ ਪੱਕੀ ਹੋਈ ਫਸਲ ਨੂੰ ਤਬਾਹੀ ਦੇ ਵੱਲ ਤੱਕਤਾ ਛੋਟੀ ਜੀ ਸਲਫਾਸ ਦੀ ਡੱਬੀ ਨੇ 6 ਫੁੱਟਾ ਗੱਭਰੂ ਜਵਾਨ ਤਬਾਹੀ ਦੇ ਵੱਲ ਤੱਕਤਾ ਸੋ ਮੇਰੀ ਆਜ਼ਾਦ ਜਵਾਨੀ ਦੀ ਜਹਲੀਜ਼ ਤੇ ਪੈਰ ਧਰਦੇ ਹੋਏ ਪੁੱਤ ਨਾ ਬੰਦੇ ਤੇ ਕਿ ਚਾਰਕ ਦਿਨਾਂ ਦੇ ਝੂਠੇ ਪਿਆਰ ਪਿੱਛੇ ਆਪਣੇ ਮਾਪਿਆਂ ਦਾ ਪਿਆਰ ਨਾ ਕਿਤੇ ਭੁਲਾ ਦਿਓ ਜਿਨ੍ਹਾਂ ਨੇ ਬੜੇ ਚਾਹ ਤੇ ਲਾੜ ਦੇ ਨਾਲ ਤੁਹਾਡੇ ਵਾਲਾ ਨੂੰ ਬਾਹਲਾ ਹੋਣਾ ਕਦੇ ਜਿਨ੍ਹਾਂ ਦੇ ਜਦੋਂ ਮਾਂ ਨੂੰ ਚੇਤੇ ਆ ਰਿਹਾ ਕਿ ਜਦੋਂ ਇਹ ਟੈਂਸੀ ਸਾਈਕਲ ਚਲਾਉਂਦਾ ਸੀ ਤੇ ਸੱਟਾ ਖਾ ਕੇ ਆਉਂਦਾ ਸੀ ਉਹ ਸੱਟ ਇਹਦੇ ਗੋਡਿਆਂ ਤੇ ਨਹੀਂ ਸੀ ਲੱਗਦੀ ਉਹ ਸੱਟ ਮੇਰੇ ਦਿਲ ਤੇ ਲੱਗਦੀ ਸੀ ਤੇ ਅੱਜ ਉਹ 6 ਫੁੱਟਾਂ ਗੱਪਰੂ ਜਵਾਰ ਇੱਕ ਛੋਟੀ ਜੀ ਡੱਬੀ ਖਾ ਗਈ ਤੇ ਉਹ Laash ਬਣ ਕੇ ਉਹਦੇ ਨੂਰ ਤੇ ਆ ਸੋ ਇੱਕ ਅਰਜ਼ਾ ਜਵਾਨੀ ਦੀ ਬਹਲੀ ਤੇ ਪੈਰ ਧਰ ਦੇ ਮੁੰਡੇ ਕੁੜੀਆਂ ਨੂੰ ਕਿ ਚਾਰਕ ਦਿਨਾਂ ਦੇ ਪਿਆਰ ਪਿੱਛਲੇ ਆਪਣੇ ਮਾਪਿਆਂ ਦਾ ਪਿਆਰ ਨਾ ਭੁਲਾ ਦਿਓ ਜਿਨ੍ਹਾਂ ਦੇ ਬੁਢਾਪੇ ਦੇ ਵਿੱਚੋਂ ਤੁਹਾਡੀ ਜਵਾਨੀ ਉੱਗਦੀ ਹੈ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਮਾਪੇ